ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਆਏ ਆ ਖੇਤ। ਕਿੰਨੇ ਟਾਈਮ ਬਾਅਦ ਖੇਤ ਆਏ ਹੋ ਮੋਟੇ ਅੱਜ? ਵਿਆਹ ਵੇਲੇ, ਜਦੋਂ ਵਿਆਹ ਹੋਇਆ ਹੋਇਆ ਉਦੋਂ ਆਏ ਸੀ ਹਨਾ। ਤੇ ਉਹਨਾਂ ਨੂੰ ਤੋਂ ਬਾਅਦ ਤਾਂ ਵਾਹਣ ਠੇਕੇ ਤੇ ਦੇਤਾ ਸੀ ਆਪਾਂ। ਅਸੀਂ 6-7 ਸਾਲਾਂ ਬਾਅਦ ਐਤਕੀਂ ਵਾਹਣ ਕਰਿਆਗਾ ਆਪ। ਤੇ ਅੱਜ ਅਸੀਂ ਖੇਤ ਆਏ ਆ। ਪਹਿਲੇ ਵੈਸੇ ਇੱਕ ਦੋ, ਮੈਂ ਤਾਂ ਆ ਗਿਆ ਸੀ ਇੱਕ ਦੋ ਵਾਰੀ ਪਹਿਲਾਂ, ਜਿੰਨ ਉਹ ਤੋਂ ਬਾਅਦ ਠੇਕੇ ਤੋਂ ਸਾਂਭਣ ਤੋਂ ਬਾਅਦ। ਆ ਮੱਕੀ ਬੀਜ ਕੇ ਗਏ ਸੀ ਇੱਥੇ। ਹਜੇ ਵੀ ਬਹੁਤ ਗਾਹ ਪੈ ਰਿਹਾ ਉਰੇ ਤੇ ਸੈਟਿੰਗ ਜੀ ਕਰਨ ਵਾਲੀ ਆ। ਜਦੋਂ ਆਪਾਂ ਲਗਾਤਾਰ ਉਰੇ ਆਉਣ ਲੱਗ ਗਏ, ਫੇਰ ਉਹ ਕਰਾਂਗੇ। ਤੇ ਕੋਠਾ ਆਪਣਾ ਇੱਕ ਉਹ ਸੀਗਾ ਤੇ ਇੱਥੇ ਤਾਂ ਆਰਜੀ ਆ ਬਣਾਇਆ ਹੋਇਆ ਹੈਗਾ ਇਹਦੇ ਕਰਕੇ, ਟਰਾਂਸਫਾਰਮ ਕਰਕੇ। ਇੱਥੇ ਲੱਗਿਆ ਹੋਇਆ ਟਰਾਂਸਫਾਰਮ ਆਪਣਾ, ਇੱਥੇ ਮੋਟਰ ਆਪਣੀ, ਇਹਦੇ ਵਿੱਚ ਉਹ। ਪੀਤੂ, ਪੀਤੂ ਤਾਂ ਬੜਾ ਛੋਟਾ ਸੀ ਜਦੋਂ ਤੋਂ ਆਇਆ ਹੁੰਦਾ ਹੁੰਦਾ ਸੀ ਪਾਪੇ ਨਾਲ, ਹਨਾ ਓਏ? ਤੇ ਆਹ ਦੇਖੋ, ਕੈ ਸਾਲ ਹੋ ਗਏ ਨੂੰ ਇਹ ਡੱਗੀ ਪਾਈ ਪਾਈ ਸੀ ਆਪਾਂ ਉਦੋਂ। ਆਹ Sandeep chahal, ਇਧਰੋਂ ਹੀ ਪੀਤੂ। 4/4/2017, 7 ਸਾਲ ਹੋ ਗਏ ਨਾ, ਹੈਂ? ਤੇ ਹਜੇ ਵੈਸੇ ਉਰੇ ਰੌਣਕ ਜੀ ਇੰਨੀ ਹੈ ਨਹੀਂ ਗੀ, ਜੀਰੀਆਂ ਜੂਰੀਆਂ ਆਈਆਂ ਵੇਲੇ ਹੋਊਗੀ ਰੌਣਕ। ਤੇ ਮੋਟਰਸਾਈਕਲ ਦੇਖੋ, ਹੈਂ? ਹੋ ਸਕਦਾ। ਮੋਟਰਸਾਈਕਲ ਧੋਤਾ ਸੀ ਬਾਹਲੇ ਸ਼ੌਂਕ ਨਾਲ ਕੱਲ੍ਹ ਮੈਂ, ਤੇ ਮੰਨੀ ਨਹੀਂ। ਮੈਂ ਇਹਨੂੰ ਕਿਹਾ ਸੀ ਆਪਾਂ ਫੇਰ ਵਗ ਚੱਲਾਂਗੇ ਖੇਤ, ਤੇ ਜਦੋਂ ਜੀਰੀਆਂ ਜੂਰੀਆਂ ਵੀ ਲਾਉਣ ਲੱਗੇ ਨਾ, ਉਦੋਂ ਚੱਲਾਂਗੇ। ਲਬੇੜਤਾ ਇਹਨੇ ਮੋਟੋ ਨੇ ਅੱਜ ਮੋਟਰਸਾਈਕਲ ਮੇਰਾ, ਹੈਂ ਓਏ?
ਨਹੀਂ ਲਿਬੜਦਾ।
ਹੋਰ ਹੁਣ ਟਾਇਰ ਕਾਲੇ ਕਾਲੇ ਕੱਢੇ ਪਏ ਸੀਗੇ, ਸਾਰਾ ਲਬੇੜਤਾ। ਪੀਤੂ, ਇੱਧਰ ਆ ਜਾ ਪੁੱਤ।
ਪਾਣੀ ਉੱਥੇ ਛੱਡਿਆ ਸੁੱਚ।
ਤੁਸੀਂ ਕੀ ਕਰਨਾ? ਮੱਕੀ 'ਚ ਨੱਕਾ ਹੈਗਾ ਯਾਰ, ਮੱਕੀ 'ਚ ਪਾਣੀ ਪਊਗਾ, ਤੁਸੀਂ ਕੀ ਕਰਨਾ ਹੁਣ ਪਾਣੀ ਦਾ?
ਕਿਉਂ ਬੰਦ ਕਰ ਦਿਓ ਉਧਰੋਂ ਪਾਣੀ?
ਬੰਦ ਕਰ ਦੇ ਉਧਰ ਵੀ, ਥੱਲੇ ਵੀ ਕਰਚੇ ਮਚਾਉਣੇ ਹੋਣਗੇ, ਉਹ ਵੀ ਗਿੱਲੇ ਹੋਣਗੇ।
ਮੱਕੀ 'ਚ ਪਾਣੀ ਪੈਣ ਨਾ ਦਿਓ ਮੈਂ ਕਿਹਾ।
ਲੈ ਮਹਾ ਥੱਲੇ ਵੀ ਪਾਣੀ ਕਰਚਿਆਂ 'ਚ ਜਾਊ, ਫਿਰ ਕਰਚੇ ਗਿੱਲੇ ਹੋਣਗੇ। ਹਾਂ ਪੀਤੂ, ਕਿਵੇਂ ਲੱਗ ਰਿਹਾ ਖੇਤ ਆ ਕੇ ਤੈਨੂੰ? ਹੈਂ? ਕੀ ਤੋੜਦਾ ਸੀ ਪਹਿਲਾਂ ਉੱਥੇ?
ਆਹ ਪੱਤੇ ਉਹਦੇ ਵਿੱਚ ਸਿੱਟੀ ਹੁੰਦੀ ਹੈ ਤੋੜ ਕੇ।
ਨਾ ਪੁੱਤ, ਨਹੀਂ। ਲੈ ਦੇਖੀ, ਦੇਖ, ਦੇਖ, ਦੇਖ।
ਇੱਕ ਮੋਟਰ ਆਪਣੀ ਆਹ ਆ ਗਈ, ਇੱਕ ਉਹ ਮੋਟਰ ਆ ਗਈ। ਤੇ ਜਿਹੜੀ ਆਹ ਮੋਟਰ ਆ, ਇਹਦਾ ਪਾਣੀ ਆਪਣਾ ਪਾਈਪਲਾਈਨ ਇਹਦੀ ਵੀ ਹੈਗੀ ਆ, ਉਹ ਉਹਦੀ ਵੀ ਹੈਗੀ ਆ ਪਾਈਪਲਾਈਨ। ਉਹ ਜਿਹੜਾ ਉੱਧਰ ਵਾਹਣ ਆਪਣਾ, ਤੇ ਉੱਧਰ ਪਾਈਪਲਾਈਨ ਪਾਈ ਹੋਈ ਆ ਉਹ ਚਾਚੇ ਕੇ ਵਾਹਣ ਦੇ ਵਿੱਚ ਦੀ। ਤੇ ਇਹਦਾ ਪਾਣੀ ਵੀ ਜਾ ਸਕਦਾ ਉੱਧਰ, ਉਹਦਾ ਪਾਣੀ ਵੀ ਇੱਧਰ ਆ ਜਾਂਦਾ। ਆ ਜੋੜ ਤੋਂ ਪਰਾਂ ਰਹੋ, ਜੋੜ ਆ ਉਰੇ। ਮਾਵਾਂ ਧੀਆਂ ਇੱਕੋ ਜਿਹੇ ਸੂਟ ਪਾਈ ਫਿਰਦੀਆਂ ਨੇ ਓਏ। ਹੈਂ ਪੀਤੂ, ਇੱਕੋ ਜਿਹੇ ਸੂਟ ਪਾਈ ਫਿਰਦੀਆਂ ਨੇ।
ਤੇ ਸਬਜ਼ੀ ਲਾਉਣੀ ਆ ਇੱਥੇ ਤਾਂ।
ਨਾ, ਇਹ ਤਾਂ ਨਾ ਡਿੱਗਾ ਕਰੀ। ਹਾਂ, ਸਬਜ਼ੀ ਲਾਵਾਂਗੇ ਤਾਂ ਤਾਈਓ ਰਮਾਇਆ ਸੀ ਇਹ।
ਸਬਜ਼ੀ ਵਾਲਾ ਥਾਂ।
ਹੁਣ ਤਾਂ ਇਹ ਬੱਤ ਹੋ ਰਿਹਾ ਵਾ ਕੇ ਹੋ ਜੂ ਮਾੜਾ ਜਿਹਾ।
ਗੁੱਡਣ ਵਾਲਾ ਹੈ।
ਹਾਂ, ਹਾਲੀ ਵੱਜ ਜਾਣਾ ਸੀ।
ਗੁੱਡ ਕੇ ਫੇਰ ਉਹ।
ਤੈਨੂੰ ਕਿਹਾ ਸੀ ਨਾ ਵੀ ਹਜੇ ਤਾਂ ਰੌਣਕਾਂ ਆਈਆਂ ਹੈ ਨਹੀਂ ਖੇਤਾਂ 'ਚ।
ਚੌਲੇ ਫਲੀਆਂ ਲੱਗਣੀਆਂ।
ਕਿਹਾ ਸੀ ਨਾ।
ਹੈਗੀ ਆ ਰੌਣਕ ਨੂੰ ਕੀ ਹੁੰਦਾ। ਅੱਛਾ।
ਹਜੇ ਤਾਂ ਉਹ ਆ, ਜਿੰਨਾ ਟਾਈਮ ਹਰੀ ਹਰਿਆਲੀ ਜੀ ਨਹੀਂ ਹੁੰਦੀ ਨਾ ਚਾਰੇ ਪਾਸੇ। ਤੇ ਇੱਕ ਆਪਣਾ ਉਹ ਖੇਤ ਦਾ ਗਵਾਂਢੀ ਆ, ਸਰੰਦੀਏ ਵੱਜਦੇ ਆ ਇਹ ਸਰੰਦੀਏ।
ਟੰਬੇ ਲਾਉਣੇ ਪੈਣਗੇ ਨਾ ਤੁਹਾਨੂੰ।
ਇਹਨਾਂ ਨੇ 2 ਸਾਲ ਹੋ ਗਏ ਜਗ੍ਹਾ ਉਰੇ ਪਾ ਲਈ, ਕੱਲੇ ਘਰ ਨੇ ਉਰੇ ਇਹ।
ਸੂਰਜ ਦੇਖੋ ਕਿੰਨਾ ਸੋਹਣਾ।
ਵੀ ਤੂੰ ਕਿਉਂ ਪੱਤੇ ਖਰਾਬ ਕਰੀ ਜਾਂਦਾ ਅਮਰੂਦ ਦੇ?
ਸੂਰਜ ਦੇਖੋ ਕਿੰਨਾ ਸੋਹਣਾ।
ਸੂਰਜ ਨਹੀਂ, ਚੰਦ।
ਹੈਂ? ਚੰਦ ਨਹੀਂ ਹੈਗਾ ਉਹ।
ਚੰਦ ਹੀ ਉਹ ਬਣ ਗਿਆ ਹੁਣ ਤਾਂ, ਇਹ ਚੰਦ ਬਣ ਗਿਆ।
ਨਹੀਂ। ਲੈ ਪਾਗਲ ਬੰਦੇ।
ਚੰਦ ਬਣ ਗਿਆ ਹੁਣ ਤਾਂ।
ਚੰਦ ਕਿਵੇਂ ਬਣ ਜੂਗਾ ਸੂਰਜ?
ਲੈ ਹੁਣ ਰਾਤ ਨੂੰ ਚੰਦ ਹੀ ਬਣੂਗਾ ਤਾਂ।
ਇਹ ਵੀ ਬਣੂਗਾ?
ਹੋਰ।
ਚੰਦ, ਅੱਛਾ, ਸੂਰਜ ਤੇ ਚੰਦ ਇੱਕ ਹੈ।
ਹੋਰ ਹੁਣ।
ਲੈ ਦੱਸ।
ਲੈ।
ਕਿਉਂ ਬੇਇੱਜ਼ਤੀ ਕਰਾਈ ਜਾਂਦੀ ਆਪਦੀ?
ਵੀ ਤੂੰ ਇੱਧਰ ਆ ਪੁੱਤ, ਇੱਧਰ, ਇੱਧਰ ਆ, ਜੋੜ ਆ ਇੱਥੇ, ਜੋੜ ਤਾਰ ਦਾ।
ਜਮੀ ਕਾਮਲ ਦੋਸਤਾ।
ਮੈਨੂੰ ਤਾਂ ਇਆਂ ਲੱਗਦਾ ਵੀ ਇਹ ਚੰਦ ਤੋਂ ਬਣਦਾ, ਸੂਰਜ ਤੋਂ ਚੰਦ ਬਣਦਾ ਹੁੰਦਾ।
ਪੜ੍ਹੇ ਨਹੀਂ ਤੁਸੀਂ?
ਹੈਂ?
ਪੜ੍ਹੇ ਨਹੀਂ, ਮੈਂ ਪਲੱਸ 2 ਕੀਤੀ ਹੋਇਆ ਨਾ।
ਪੜ੍ਹੇ ਪੁੜੇ ਤਾਂ ਭੁੱਲ ਗਏ ਹੁਣ, ਕੈ ਸਾਲ, 20 15 ਸਾਲ ਹੋ ਗਏ ਸਾਡੇ ਨੂੰ। ਇੱਥੇ ਵੀ ਅੰਗੂਰ ਲੱਗ ਰਹੇ ਆ ਓਏ।
ਪਲੱਸ 2 ਕੀਤੀ ਫੇਰ।
ਬੇਲ ਆਹ ਦੇਖੋ।
ਹੂੰ।
ਖਾ ਕੇ ਦੇਖ ਮਿੱਠੂ, ਕਿੰਨਾ ਮਿੱਠਾ।
ਮੈਂ ਤਾਂ ਉੱਥੇ ਵੀ ਦੇਖ ਖਾਣਾ ਹੁੰਦਾ।
ਖਾ ਕੇ ਦੇਖੀ।
ਉਹ ਤਾਂ ਵੱਡੇ ਹੋ ਗਏ ਆਪਣੇ ਨਾ ਕਰਕੇ।
ਖੱਟਾ।
ਖੱਟਾ। ਕਿੰਨੇ ਉਹ ਲੱਗ ਰਹੇ ਆ ਨਾ ਗੁੱਛੇ ਜਿਹੇ।
ਹੱਥ ਵਗ ਜੂ ਤੇਰਾ।
ਹਾਂ। ਲੈ ਦੱਸ, ਲੈ ਦੱਸੋ।
ਜਾਂਦਾ ਨਹੀਂ।
ਜਾਂਦਾ ਕਿਉਂ ਨਹੀਂ? ਹੋਰ ਇਧਰ ਉੱਤੋਂ ਦੀ ਕਿਵੇਂ ਜਾਊਗਾ?
ਮਾਮਾ।
ਖੇਤੀ ਨਾ ਠੇਕੇ ਤੇ ਭਰਾਵੋ ਕਦੇ ਵੀ ਨਾ ਦਿਓ ਯਾਰ, ਮੈਂ ਤਾਂ ਇਹੀ ਰਾਏ ਦਿੰਦਾ। ਅਸੀਂ ਨਾ ਇੰਨੇ ਪਛਤਾਏ ਵੀ ਮੰਨ ਲਓ, ਚਲੋ ਪਹਿਲਾਂ ਤਾਂ ਆਪਾਂ ਠੇਕਾ ਫੜੀ ਗਏ ਹਨਾ, ਪਹਿਲਾਂ ਤਾਂ ਐਂ ਲੱਗਦਾ ਪੈਸੇ ਚੰਗੇ ਲੱਗਦੇ ਆ। ਜਦੋਂ ਬੰਦਾ ਠੇਕੇ ਤੇ ਦੇ ਕੇ ਜਦੋਂ ਆਪ ਵਾਹਣ ਕਰਦਾ ਨਾ ਬੰਦਾ, ਉਦੋਂ ਬਾਅਦ ਬੰਦਾ ਇੰਨਾ ਪਛਤਾਉਂਦਾ ਵੀ ਆਪਾਂ ਕਿਉਂ ਵਾਹਣ ਦਿੱਤਾ ਹਨਾ ਇੰਨੇ ਟਾਈਮ। ਇੱਕ ਤਾਂ ਬੰਦਾ ਸਭ ਤੋਂ ਵੱਡੀ ਗੱਲ ਕੋਹੜੀ ਹੋ ਜਾਂਦਾ ਯਾਰ ਬੰਦਾ, ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਕੋਹੜੀ ਹੋ ਜਾਂਦਾ ਬੰਦਾ। ਦੂਜੀ ਗੱਲ ਵੀ ਆਪ ਤੋਂ ਬਿਨਾਂ ਦੂਜਾ ਬੰਦਾ ਕੋਈ ਆਪਣੇ ਵਾਹਣ ਦੀ ਸੰਭਾਈ ਨਹੀਂ ਰੱਖਦਾ ਹਨਾ। ਤੇ ਬਾਕੀ ਆਹ ਵੱਟਾਂ ਬੁੱਟਾਂ ਤਾਂ ਅਸੀਂ ਮੈਂ ਡੈਡੀ ਤੇ ਐਂ ਪੂਰੀਆਂ ਫੁੱਲ ਘੜ ਘੜ ਕੇ ਰੱਖਦੇ ਸੀ ਵਧੀਆ।
ਇੰਨੇ ਕੁ ਬਸ, ਇੰਨੇ ਕੀ ਮਮਾ, ਦੇਖੋ ਇੰਨੇ ਕੁ।
ਹਟ ਜਾ ਹਟ ਜਾ, ਵੱਡਾ ਦੇਖੋ।
ਬਾਕੀ ਇਹਦੀ ਥੋੜਾ ਸਬਜ਼ੀ ਭਾਜੀ ਵੀ ਬੀਜੀ ਜਾਂਦੀ ਆ, ਖੇਤ ਆਇਆ ਜਾਂਦਾ ਬਹਾਨੇ ਨਾਲ। ਤੇ ਹੁਣ ਤਾਂ ਨਾਲੇ ਊਂ ਵੀ ਵੈਸੇ ਵੀ ਇੰਨੀ ਖੇਤੀ ਔਖੀ ਹੈ ਹੀ ਨਹੀਂ ਜਿੰਨੀ ਪਹਿਲਾਂ ਜ਼ਿਆਦਾ ਸੀ ਹਨਾ। ਹੁਣ ਤਾਂ ਹਰੇਕ ਕੰਮ ਟਰੈਕਟਰ ਨਾਲ ਹੋਣ ਲੱਗ ਗਏ। ਤੇ ਤੁਸੀਂ ਐਂ ਲਾ ਲਓ ਆਪਣੇ ਖੇਤ ਤਾਂ ਵੈਸੇ ਹੀ ਕਹੀ ਚੱਕਣ ਦੀ ਛੇਤੀ ਲੋੜ ਨਹੀਂ ਹੈਗੀ। ਤੇ ਪਾਨਾ ਹੋਵੇ ਬੰਦੇ ਕੋਲੇ, ਸਾਡਾ ਉਹ ਕੋਠੇ ਦੇ ਉੱਤੇ ਪਾਨਾ ਰੱਖਿਆ ਹੋਇਆ ਸੀ ਵੈਸੇ ਇਕੱਲਾ, ਪਾਨੇ ਨਾਲ ਹੀ ਉਧਰੋਂ ਖੋਲ ਦਿੰਦੇ ਆਹ ਪਾਈਪ ਲਾਈਨ ਦਾ ਮੂੰਹ ਤੇ ਇੱਧਰੋਂ ਖੋਲ ਦਿੰਦੇ ਸੀਗੇ। ਤੇ ਬਾਕੀ ਆਪ ਵਾਹਣ ਖੇਤ ਗੇੜਾ ਵੱਜਦਾ ਰਹਿੰਦਾ ਹਨਾ, ਆਪਦੇ ਵਾਹਣ ਦੀ ਨਿਗਰਾਨੀ ਰਹਿੰਦੀ ਆ, 100 ਗੱਲਾਂ ਹੁੰਦੀਆਂ ਨੇ ਯਾਰ। ਬਸ ਖੇਤੀ ਤਾਂ ਠੇਕੇ ਤੇ ਦੇ ਹੀ ਨਾ ਹਨਾ ਓਏ।
ਇੰਨਾ ਬੁਰਾ ਹਾਲ ਦੇਖਿਆ ਹੀ ਨਹੀਂ ਕਦੇ।
ਹੋਰ ਤੇ ਅਸੀਂ ਆਪ ਵੀ ਖੁਦ ਵੀ ਦੇਖ ਲਓ, ਜਦੋਂ ਆਪਾਂ ਠੇਕੇ ਤੇ ਹੀ ਦੇਤਾ ਹਨਾ, ਫਿਰ ਖੇਤ ਆਉਣ ਨੂੰ ਜੀਅ ਵੀ ਨਹੀਂ ਕਰਦਾ ਰਹਿੰਦਾ। ਤੇ ਆਪ ਅਸੀਂ, ਤੁਸੀਂ ਐਂ ਲਾ ਲਓ ਮੈਂ 7-7 ਸਾਲਾਂ ਬਾਅਦ ਆਇਆ ਹੋਊਗਾ ਜਿੰਨਾ ਟਾਈਮ।
ਹੁਣ ਵੀ ਚਾਹੇ ਕੋਈ ਵੀ ਹੈ, ਜਿਹਨੂੰ ਵੀ ਠੇਕੇ ਤੇ ਦੇਣੇ ਆਪਾਂ ਅਗਲੇ ਦੀ ਚੀਜ਼ ਤਾਂ ਉਹਨਾਂ ਟਾਈਮ ਤਾਂ ਅਗਲੇ ਦੀ ਹੋ ਜਾਂਦੀ ਹੈ ਨਾ, ਅਗਲੇ ਨੂੰ ਸੰਭਾਲ ਕਰਨੀ ਚਾਹੀਦੀ ਹੈ।
ਹਾਂ, ਬਾਕੀ ਉਹਨਾਂ ਟਾਈਮ ਬੰਦਾ, ਬਾਕੀ ਦੂਰ ਪੈਂਦੇ ਆ ਘਰਾਂ ਤੋਂ ਖੇਤ ਹਨਾ, ਵੀ ਚਲੋ ਠੇਕੇ ਤੇ ਦੇਣ ਨਾਲੇ ਤਾਂ ਨਹੀਂ ਹੁੰਦਾ ਵੀ ਆਪਾਂ ਆ ਨਹੀਂ ਸਕਦੇ, ਖੇਤ ਤਾਂ ਗੇੜਾ ਮਾਰ ਹੀ ਸਕਦੇ ਆ। ਚਲੋ ਦੂਰ ਹੋਣ ਕਰਕੇ ਆਪਣਾ ਗੇੜਾ ਵੀ ਨਹੀਂ ਵੱਜਿਆ ਕਦੇ, ਸਿਰਫ ਇੱਕ ਦੋ ਵਾਰੀ ਆਏ ਹੋਵਾਂਗੇ ਜਦੋਂ ਦਾ ਵਾਹਨ ਠੇਕੇ ਤੇ ਦਿੱਤਾ ਸੀਗਾ। ਆਹ ਮੋਟਰ ਤਾਂ ਜਮੀ ਨਵੀਂ ਲਵਾਈ ਸੀ ਉਦੋਂ ਜਦੋਂ ਵਾਹਨ ਦਿੱਤਾ। ਪਾਣੀ ਵਾਧੂ ਆਪਣਾ ਤੇ ਵਾਹਣ ਮੋਟਰ ਤੇ ਥੋੜਾ ਹੈਗਾ, ਦੋ ਮੋਟਰਾਂ ਨੇ। ਚੱਲੀਏ ਫਿਰ, ਹੈਂ? ਹੋਰ ਕੀ ਕਰਨਾ? ਚੱਲੀ ਵੀ ਤੂੰ ਹੈਂ?
ਚੱਲੋ। ਚੱਲੋ।
ਜਦੋਂ ਆਪਾਂ ਮੱਕੀ ਰਮਾਈ ਨਾ, ਤੁਹਾਨੂੰ ਉੱਦੇ ਲੈ ਕੇ ਆਉਂਗਾ, ਤੇ ਨਾਲੇ ਤਾਂ ਤੁਸੀਂ ਉੱਦੇ ਇਹ ਚ ਨਹਾ ਲਿਓ। ਹੁਣ ਤਾਂ ਠੰਡ ਆ ਗਈ, ਮੋਟਰ ਤਾਂ ਚਲੋ ਹੁਣ ਵੀ ਚਲਾ ਲੈਂਦੇ ਆਪਾਂ।
ਹੋਰ ਇਹ ਆਪਾਂ ਨੇ ਸਿੱਟੀ ਹੈ।
ਚਾਚੇ ਦੀ ਆ ਤਾਂ। ਤੇ ਕੁਛ ਇਹ ਸਫਾਈ ਕਰਨ ਵਾਲੀ ਆ ਮੋਟਰ ਨਾ, ਜੂਰੀਆਂ ਜੂਰੀਆਂ ਨੂੰ ਪਾਣੀ ਲੱਗੇ ਹੋਏ ਨੇਗੇ, ਉਦੋਂ ਦੀ ਚੱਲਦੀ ਹੈ, ਚੱਲੀ ਹੋਈ ਆ। ਲੱਗੀ ਸਾਫ਼ ਕਰ ਦਾਂਗੇ ਨਾਲੇ ਤਾਂ ਜਦੋਂ ਮੱਕੀ ਵਧੀਆ ਹੋਈ ਨਾ।
ਆਪਾਂ ਰੇ ਖੰਡੇ ਆ ਗਈ ਸੀ ਆਪਣੇ ਲਈ।
ਉਹ ਉਧਰ ਪਈ ਆ, ਉਧਰ ਖੰਡਿਆਉਣ ਵਾਲੀ ਆ ਚੱਕ ਕੇ।
ਕਿੱਥੇ ਪਈ ਹੈ?
ਉਹ ਚਾਚੇ ਵਾਲੇ ਮੱਥੇ। ਜਦੋਂ ਮੱਕੀ ਰਮਾਈ ਆਹ ਤੇ ਜ਼ੀਰੋ ਡਰਿਲ ਨਾਲ ਹੀ ਬੀਜਤੀ ਸੀ ਆਪਾਂ ਇਹ ਮੱਕੀ। ਹਾਂ, ਇੱਧਰ ਹੋ ਜਾ ਪੁੱਤ, ਜੋੜ ਤੋਂ ਜੋੜ ਆ ਮੋਟੇ, ਇੱਧਰ ਹੋ ਜਾ। ਚਲੋ ਫਿਰ ਚੱਲੀਏ ਆਪਾਂ, ਸਬਜ਼ੀ ਭਾਜੀ ਬਣਾਓਗੇ ਤੁਸੀਂ?
ਬਣਾਇਆ ਹੀ ਸਭ ਕੁਝ ਕੀਤਾ ਪਿਆ।
ਅੱਛਾ, ਤੇ ਲਓ ਵੀ ਮਿੱਤਰੋ, ਹੁਣ ਚੱਲਦੇ ਆਂ ਆਪਾਂ, ਮਿਲਦੇ ਆਂ।
ਖੜ ਜਾਓ ਹਜੇ।
ਕੀ ਕਰਨਾ? ਲਾਈਟ ਭੱਜੀ ਨਹੀਂ ਹੈਗੀ, ਉਹ ਉਹਦੇ ਚੱਲੀ ਜਾਂਦੀ ਆ ਬੱਲਮ, ਦੇਖੋ ਉੱਥੇ।
ਬਾਹਲਾ ਵੱਡਾ ਫਰਕ। ਹੁਣ ਆਪਾਂ ਜਾ ਰਹੇ ਹਾਂ ਘਰੇ ਤੇ ਰੀਲ ਰੂਲ ਬਣਾਉਣ ਲੱਗ ਗਏ ਸੀ। ਹੁਣ ਚੱਲਦੇ ਹਾਂ ਘਰੇ। ਇੱਥੇ ਪਤਾ ਨਹੀਂ ਕੀ ਹੋ ਗਿਆ ਭਾਈ, ਸ਼ਾਇਦ ਐਕਸੀਡੈਂਟ ਹੋ ਗਿਆ ਕੋਈ। ਦੇਖਦੇ ਹਾਂ ਤੇ ਫੇਰ ਦੱਸਦੇ ਤੁਹਾਨੂੰ ਕੀ ਹੋ ਗਿਆ। ਨਹਿਰ 'ਚ ਪਾਣੀ ਦੇਖੋ ਕਿੰਨਾ ਸੋਹਣਾ ਚੱਲ ਰਿਹਾ।
ਆ ਵੀ ਭੀਖੀ ਪੁਲ ਤੇ, ਉਧਰਲੇ ਪੁਲ ਤੋਂ ਕਹਿੰਦੇ ਨਾ ਜਵਾਕ ਡਿੱਗ ਪਿਆ ਵਿੱਚ। ਆਹ ਐਨਡੀ ਗੋਤਾਖੋਰ ਜੇ ਆਏ ਹੋਏ ਨੇ ਮੋਹਰ ਸਿੰਘ ਵਾਲੇ ਤੋਂ ਸੀ। ਮੋਹਰ ਸਿੰਘ ਵਾਲੇ ਤੋਂ ਸੀ? ਮੋਹਰ ਸਿੰਘ ਵਾਲੇ ਤੋਂ ਜਵਾਕ ਸੀਗਾ। ਭੀਖੀ ਦਾ ਪੁਲ ਆ ਇਹ, ਭੀਖੀ ਦਾ, ਸੁਨਾਮ ਰੋਡ ਤੇ। ਉਧਰ ਪੁਲ ਆ ਜਿਹੜਾ ਉਧਰ ਸਮਾਂ ਕੰਨੀ, ਉੱਥੇ ਬੱਚਾ ਨਹਾਉਂਦਾ ਸੀਗਾ, ਮੋਹਰ ਸਿੰਘ ਵਾਲੇ ਤੋਂ ਸੀ ਜਵਾਕ। ਜਵਾਕ ਕਹਿੰਦੇ ਮਰ ਗਿਆ ਵਿਚਾਰਾ। ਉਹ ਇੱਧਰਲੇ ਆਪਣੇ ਦਲੇਮ ਵਾਲੇ ਪੁਲ ਕੋਲੋਂ ਤੇ ਆ ਗਿਆ ਕਹਿੰਦੇ। 18-19 ਸਾਲ ਦਾ ਸੀਗਾ। ਤੇ ਉਹ ਗੋਤਾਖੋਰ ਆਏ ਹੋਏ ਨੇਗੇ, ਕੱਢਣ ਵਾਸਤੇ ਆਏ ਸੀਗੇ। ਤੇ ਇੱਕ ਦੋ ਟੀਮਾਂ ਉਹ ਬਾਗੀਆਂ ਉਧਰਲੇ ਪੁਲ ਤੋਂ ਤੇ ਆ ਗਿਆ ਕਹਿੰਦੇ। ਤੇ ਬਚਿਆ ਨਹੀਂ ਹੈਗਾ ਵੀ ਕਹਿੰਦੇ, ਮਰ ਗਿਆ ਵਿਚਾਰਾ। ਐਨਡੀਆਰਐਫ ਦੀਆਂ ਟੀਮਾਂ ਕੀ ਕਹਿੰਦੇ ਹੁੰਦੇ ਨੇ ਉਹਨੂੰ, ਉਹ ਬੰਦੇ ਆਏ ਹੋਏ ਆ ਦੇਖੋ। ਉਧਰਲੇ ਪੁਲ ਤੇ ਜਾਲ ਲਾਇਆ ਸੀ ਕਹਿੰਦੇ, ਉੱਥੇ ਮਿਲ ਗਿਆ। ਹਾਂ, ਜਾਲ ਕਾਰਨ ਪਤਾ ਲੱਗ ਗਿਆ, ਲੱਭ ਗਿਆ ਜਾਲ ਕਰਕੇ। ਗੱਡੀਆਂ ਉਹ ਵੀ ਆਉਂਦੀਆਂ ਨੇ ਦੇਖੋ ਉਧਰ ਗੱਡੀਆਂ ਹੋਰ। ਕੀ ਯਾਰ ਜਵਾਕਾਂ ਦਾ ਵੀ ਬਣੂ ਅੱਜ ਕੱਲ੍ਹ ਦੇ ਯਾਰ। ਤੇ ਬੰਦਿਆਂ ਨੇ ਮਿਹਨਤ ਤਾਂ ਬਹੁਤ ਕਰੀ, ਗੱਲ ਕਰ ਡਿੱਗਿਆ 11 ਵਜੇ ਦਾ ਹੋਇਆ ਸਵੇਰੇ ਤੇ ਆਇਆ ਹੁਣ ਦੇਖੋ ਟਾਈਮ ਦੇਖੋ ਕਿੰਨਾ ਹੋ ਗਿਆ, 6:30, 7 ਹੋ ਗਏ ਸ਼ਾਮ ਦੇ। ਇੰਨਾ ਟਾਈਮ ਬੰਦਾ ਕਿੱਥੋਂ ਬਚਦਾ ਗਾ? ਮਿਲ ਗਿਆ ਯਾਰ ਕਹਿੰਦੇ।
ਲੈ ਕੇ ਕੱਢ ਕੇ ਕਿ ਲੈ ਕੇ ਨਹੀਂ?
ਲੈ ਗਏ। ਹਾਂ। ਚਲੋ ਜੀ, ਮਿਲਦੇ ਹਾਂ।
ਹਾਂਜੀ, ਅਸੀਂ ਆ ਗਏ ਹਾਂ ਘਰੇ ਤੇ ਹਨੇਰੀ ਚੱਲ ਪਈ, ਦੇਖੋ ਹਵਾ। ਤੇ ਇੱਕ ਨਾ ਉੱਥੇ ਜਦੋਂ ਅਸੀਂ ਰਸਤੇ ਦੇ ਵਿੱਚ ਆਈ ਜਾਂਦੇ ਸੀ ਨਾ, ਨਹਿਰ ਦੇ ਵਿੱਚ ਬੱਚਾ ਡਿੱਗ ਪਿਆ ਸੀਗਾ ਤੇ ਉਹ ਵੀ ਤੁਹਾਨੂੰ ਕਲਿੱਪ ਵਿੱਚ ਪਾ ਦਾਂਗੇ ਆਪਾਂ। ਤੇ ਖੇਤੋਂ ਆਈ ਜਾਂਦੇ ਸੀ ਅਸੀਂ, ਆ ਦੇਖੋ ਫੁੱਲ ਹਨੇਰੀ ਆ ਗਈ। ਅਸੀਂ ਹੁਣੀ ਆ ਕੇ ਖੜੇ ਆ ਘਰੇ ਤੇ ਗੇੜਾ ਦੇਣ ਹੀ ਗਏ ਸੀ ਵੈਸੇ ਹੀ ਆਪਾਂ ਖੇਤ। ਤੇ ਆ ਬੁੜੀ ਨੂੰ ਪਛਾਣੋ ਬਾਈ, ਕੌਣ ਆ ਪਹਿਲਾਂ ਤਾਂ।
ਕਿਹਦੇ ਨਾਲ?
ਕਿਹੜੇ ਚੈਨਲ ਤੇ ਆਉਂਦੀ ਹੁੰਦੀ ਸੀ ਭੂਆ ਤੂੰ?
ਉਹਨੇ ਕਾਬਲੀ ਦੀ ਖਿੱਚ ਵੀ ਵੇ ਮੁੰਡਿਆ।
ਨਾ ਕਿਹੜੇ ਚੈਨਲ ਤੇ ਆਉਂਦੀ ਹੁੰਦੀ ਸੀ ਤੂੰ? ਸਾਡੇ ਨਾਲ ਹੀ ਬਣਾ ਲਿਆ ਕਰ।
ਆ ਜਾ ਵੇ।
ਸਾਡੇ ਨਾਲ ਅਸੀਂ ਪਾਉਣੇ ਹੁੰਨੇ ਆ, ਰਿਸ਼ਤੇਦਾਰਾਂ ਦੀ ਵੀ ਕਰਦੇ ਮਦਦ। ਪਹਿਲਾਂ ਆਹੋ ਤਾਂ ਕਰਾ ਦਈਏ ਭੂਆ ਦੀ, ਕੀ ਹੁੰਦੀ ਐ ਜਾਣ ਪਛਾਣ। ਇਹ ਹੈਗੇ ਜੀ ਆਪਣੇ ਡੈਡੀ ਦੀ ਭੂਆ। ਤੇ ਕਿਹੜਾ ਚੈਨਲ ਸੀ ਭੂਆ ਜੀ ਚ ਆਉਂਦੀ ਹੁੰਦੀ ਸੀ ਤੂੰ?
ਬੱਪੀਆਂ ਨੇ।
ਬੱਪੀਆਣਾ?
ਹਾਂ।
ਬੱਪੀਆਣਾ ਚੈਨਲ ਦਾ ਨਾਮ ਹੋਰ ਹੋਊ ਕੁਛ, ਬੱਪੀਆਣੇ ਤੋਂ ਤਾਂ ਬੰਦੇ ਸੀ ਉਹ।
ਨਾ, ਉਹਨਾਂ ਨੇ ਆਪਦੇ ਘਰੇ ਬਣਾਈ ਸੀ।
ਅੱਛਾ, ਨਾ ਕੋਈ ਚੈਨਲ ਦਾ ਨਾਮ ਤਾਂ ਹੋਰ ਹੁੰਦਾ ਨਾ।
ਹਾਂ, ਉਹਨਾਂ ਨੇ ਆਪਦੇ ਘਰੇ।
ਕਿਵੇਂ ਬੋਲਦੀ ਹੁੰਦੀ ਸੀ, ਤੈਨੂੰ ਸੰਗ ਨਹੀਂ ਲੱਗਦੀ ਕੈਮਰੇ ਮੂਹਰੇ?
ਨਾ।
ਹੈਂ? ਵਾਹ, ਬੋਲ ਪੈਂਦੀ ਤੂੰ ਤਾਂ।
ਕਿਵੇਂ ਉਹ ਕਹੀ।
ਕਿੰਨੇ ਕੁ ਵੀਡੀਓ ਚ ਆ ਗਈ ਸੀ ਉਸ ਤੋਂ ਬਾਅਦ? ਕਿ ਇੱਕ ਵੀਡੀਓ ਚ ਹੀ ਸੀ?
ਉਹ ਵੀ ਬੋਲੀ।
ਹੈ ਭੂਆ?
ਹਾਂ।
ਉਸ ਤੋਂ ਬਾਅਦ ਹੋਰ ਵੀ ਵੀਡੀਓ ਚ ਆਈਆਂ ਸੀ ਕਿਸੇ ਚ ਕਿ ਇੱਕ ਵੀਡੀਓ ਬਣਾਈ ਸੀ?
ਉਹ ਓਦਣ ਹੀ ਬਣਵਾਈ।
ਇੱਕ ਵੀਡੀਓ ਸੀ?
ਹਾਂ।
ਫਿਰ ਤੈਨੂੰ ਭੇਜਿਆ ਕਰੀਏ ਵੀਡੀਓ ਚ?
ਫਿਰ ਲਾਰਾ ਲਾ ਕੇ ਮੈਨੂੰ, ਮੈਂ ਤਾਂ ਗਾਲਾਂ ਦਿੱਤੀਆਂ ਆ ਕੇ ਘਰੇ।
ਕਿਉਂ, ਘਰੇ ਕਾਹਦੇ ਵਾਸਤੇ ਗਾਲਾਂ ਦਿੱਤੀਆਂ ਤੈਨੂੰ? ਤਾਂ ਕੀ ਕੋਈ ਉਹ ਕਰਨਾ ਸੀ ਉਹ ਚ?
ਟੱਬਰ, ਉਹ ਉਹਨਾਂ ਦਾ ਘਰ ਆ ਉੱਥੇ, ਟੱਬਰ ਆ, ਉਹਦੀ ਮਾਂ ਦੀ।
ਫੇਰ ਕੀ ਹੋ ਗਿਆ?
ਦੋ ਮੁੰਡੇ ਨੇ ਬਸ, ਉਹ ਕੁਆਰੇ ਨੇ ਦੋਏ ਮੁੰਡੇ।
ਅੱਛਾ।
ਉਹ ਆਪ ਹੀ ਬਣਾਉਂਦੇ।
ਅੱਛਾ, ਕਹਿੰਦੇ ਉੱਥੇ ਰਹਿ ਸਾਡੇ ਕੋਲੇ?
ਹਾਂ। ਤੇ ਇੱਕ ਤੇਰੀ ਬੀਬੀ ਵਰਗੀ ਕੁੜੀ ਸੀ।
ਪਰਿਵਾਰ ਹੈ?
ਹਾਂ।
ਪਰਿਵਾਰਕ ਵੀਡੀਓ ਬਣਾਉਂਦੇ ਨੇ, ਵੀਡੀਓ ਤਾਂ ਵਧੀਆ ਬਣਾਉਂਦੇ ਨੇ।
ਨਾਲ ਹੀ ਗਈ ਸੀ ਬੁਢਲਾਡੇ ਤੋਂ।
ਅੱਛਾ।
ਤੇ ਉਹ ਵੀ ਨਾਲ ਹੀ ਬਣਵਾਉਂਦੀ ਸੀ।
ਪਰਿਵਾਰਕ ਮੈਂ ਵੀਡੀਓ ਬਣਾਉਂਦੇ ਸੀ ਤਾਂ ਵਧੀਆ।
ਹਾਂ, ਹਾਂ, ਵਧੀਆ ਬਣਾਉਂਦੇ ਸੀ ਸਾਰੇ, ਉਹਨਾਂ ਦਾ ਆਪਦਾ ਸਾਰਾ ਆਪਦਾ ਹੀ ਸੀ ਸਮਾਨ।
ਫਿਰ ਆਪਾਂ ਹੀ ਬਣਾ ਲਿਆ ਕਰਾਂਗੇ। ਸਾਡੇ ਨਾਲ ਆ ਜਾਇਆ ਕਰੇਂਗੀ ਵੀਡੀਓ 'ਚ? ਹੈਂ? ਲੈ ਡਾਇਲੌਗ ਤਾਂ ਸੁਣਾ ਦੇ ਕੋਈ ਫਿਰ, ਕਿਹੜਾ ਬੋਲਦੀ ਹੁੰਦੀ ਸੀ ਉੱਥੇ?
ਬਣਾ, ਸਾਡਾ ਸਾਰੇ ਵਿਹੜੇ ਨੂੰ ਐਂ ਹੋ ਗਿਆ, ਆ ਸੀਤੋ, ਆ ਸੀਤੋ, ਆ ਸੀਤੋ।
ਤੇਰਾ ਉਹ ਰੋਲ ਸੀ ਹਨਾ ਵੀ ਨੂੰਹ ਮੰਨ ਲਓ ਸੱਸ ਨੂੰ ਉਹ ਨਹੀਂ ਕਰਦੀ ਸੀ ਹਨਾ? ਹਨਾ?
ਹੈਂ?
ਵੀ ਨੂੰਹ ਸੱਸ ਦਾ ਧਿਆਨ ਨਹੀਂ ਰੱਖਦੀ ਆ, ਇਹੋ ਜਿਹਾ ਰੋਲ ਸੀ ਤੇਰਾ ਹਨਾ?
ਹਾਂ, ਹਾਂ, ਹਾਂ।
ਸੱਸ ਦਾ ਰੋਲ ਸੀ ਤੇਰਾ।
ਮੈਂ ਤਾਂ ਡਰੀ।
ਤੇ ਡਰਨਾ ਕਾਹਦੇ ਵਾਸਤੇ? ਤੇਰੇ ਵਰਗੀਆਂ ਬੁੜੀਆਂ ਤਾਂ ਪੈਸੇ ਕਮਾਉਂਦੀਆਂ ਨੇ ਦੇਸਾਂ ਦੀਆਂ, ਚੰਗੇ ਚੰਗੇ ਚੈਨਲਾਂ ਤੇ ਆਉਂਦੀਆਂ ਨੇ।
ਤੇਰੇ ਵਰਗੀ ਕੁੜੀ ਆਈ ਸੀ, ਉਹ 1500 ਲੈ ਕੇ ਗਈ।
ਪਹਿਲਾਂ ਇਹ ਦੱਸ, ਤੇਰੀ ਵੀਡੀਓ ਪਾ ਦਈਏ ਆਪਾਂ ਬਣਾ ਕੇ, ਚੈਨਲ ਵਾਲੇ ਵਿੱਚ ਪਾ ਲਿਆ ਕਰਨਗੇ ਤੈਨੂੰ, ਬੋਲ ਪਿਆ ਕਰੇਂਗੀ? ਹੈਂ? ਲੈ, ਪੈਸੇ ਦਿਆ ਕਰਨਗੇ ਭੂਆ, ਤੈਂ ਕੀ ਕਰਨਾ, ਬੋਲਣਾ ਹੀ ਆ।
ਹਾਂ।
ਤੇਰੇ ਵਰਗੀਆਂ ਵੀਡੀਓ ਤਾਂ ਭਾਲਦੇ ਨੇ ਲੋਕ, ਬੁੜੀਆਂ ਬੋਲਣ ਵਾਲੀਆਂ।
ਇਹ ਆ ਭਾਈ ਸਾਡੀ ਸੀਤੋ ਭੈਣੀ ਤੋਂ।
ਬਾਹਲੀ ਸੋਹਣੀ ਬਣਾਈ। ਉਹ ਕਹੀ ਗਏ ਨਾ, ਹੁਣ ਬੋਲੀ ਗਈ ਮੈਂ ਤਾਂ।
ਹੋਰ ਹੁਣ ਵਧੀਆ ਬਣਾਈ ਆ, ਮੈਂ ਦੇਖੀ, ਅਸੀਂ ਵਾਰੀ ਵਾਰੀ ਦੇਖੀ ਗਏ। ਅਸੀਂ ਤਾਂ ਦੇਖੀ ਵੀ ਭੂਆ ਪਛਾਣ ਹੀ ਲੱਗਦੀ ਆ।
ਉਹ ਕੁੜੀ ਜੀ ਜਿਹੜੀ
ਕਿਹੜੀ ਹੋਈ ਇਹ ਬੁੜੀ?
ਹੈਂ? ਉਹ ਕਹਿੰਦੀ ਆਪਾਂ ਬੇਬੇ ਨੂੰ ਐਂ ਬੋਲਾਂਗੇ, ਕਹਿੰਦੀ ਬੇਬੇ ਹਰਖ ਨਾ ਜਾਵੇ।
ਹਾਂ।
ਤੇ ਮੈਂ ਕਿਹਾ ਕੁਛ ਬੋਲੀ ਜਾਓ ਭੈਣੇ। ਉਹ ਕਹਿੰਦੀ ਅਸੀਂ ਤਾਂ ਵਿਆਹ ਜਾਵਾਂਗੇ। ਵੀ ਤੂੰ ਹਾਂ, ਹਾਂ।
ਹਾਂ, ਉਹ ਰੋਲ ਸੀ ਤੇਰਾ। ਤੈਨੂੰ ਨਾਲ ਨਹੀਂ ਲੈ ਕੇ ਗਏ?
ਹਾਂ, ਹਾਂ।
ਉਹ ਰੋਲ 'ਚ।
ਤੇ ਉਹ ਮੁੰਡਾ ਜਿਹਾ ਕਹਿੰਦਾ, ਤੂੰ ਕੀ ਕਰੇਂਗੀ? ਅਸੀਂ
ਹਾਂ, ਹਾਂ, ਤੂੰ ਕੀ ਕਰੇਂਗੀ ਬੁੜੀਏ?
ਖਾਣਾ ਨਹੀਂ ਆਉਂਦਾ, ਪੀਣਾ ਨਹੀਂ ਆਉਂਦਾ ਤੈਨੂੰ।
ਹਾਂ, ਵੀ ਸਾਡੀ ਬੇਇੱਜ਼ਤੀ ਕਰਾ ਦੇਂਗੀ।
ਬੇਇੱਜ਼ਤੀ ਕਰਾ ਦੇ।
ਉਹ ਰੋਲ ਸੀ ਤੇਰਾ।
ਹਾਂ, ਉਹ ਵੀ ਮੈਂ ਬੋਲੀ ਗਈ।
ਨਾ, ਵਧੀਆ ਕਰਿਆ ਰੋਲ ਤਾਂ ਤੈਂ।
ਫਿਰ ਉਹ ਬੁੜੀ ਕਹਿੰਦੀ ਇਹ ਤਾਂ ਵਿਆਹ ਜਾਵਾਂਗੇ। ਮੈਂ ਕਿਹਾ ਮੈਂ ਵੀ ਜਾਊਂਗੀ ਭਾਈ।
ਅੱਛਾ।
ਉਹ ਆਂਹਦੀ ਤੂੰ ਸਾਡੇ ਨਾਲ ਕੀ ਕਰੇਂਗੀ? ਬੈਠਣਾ ਨਹੀਂ ਆਉਂਦਾ, ਬਾਤ ਨਹੀਂ, ਖਾਣਾ ਨਹੀਂ ਆਉਂਦਾ, ਪੀਣਾ ਨਹੀਂ ਆਉਂਦਾ, ਉਹ ਬੁੜੀ ਜੀ।
ਹਾਂ।
ਤੇ ਮੈਂ ਫੇਰ ਆ ਕੇ
ਜਵਾਕ ਵੀ ਉਹ ਕਰਦੇ ਸੀ, ਜਵਾਕ ਤਾਂ ਮੋਹ ਕਰਦੇ ਸੀ ਤੇਰਾ।
ਹਾਂ, ਮੈਂ ਫੇਰ ਆ ਕੇ ਕਹਿਤਾ, ਮੈਂ ਭਾਈ ਮੈਂ ਤਾਂ ਜਾਊਂ।
ਅੱਛਾ, ਤੂੰ ਜਾਏਂਗੀ, ਹਨਾ? ਫਿਰ ਤੈਨੂੰ ਦੁਬਾਰੇ ਲੈ ਕੇ ਗਏ?
ਹਾਂ, ਤੇ
ਵੀ ਅਹਿਸਾਸ ਹੋਇਆ ਉਹਨਾਂ ਨੂੰ ਵੀ ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦਾ।
ਕੁਲਦੀਪ ਦੀ ਕੁੜੀ ਨੇ ਇੰਨੀ ਸੋਹਣੀ ਬਣਵਾਈ।
ਅੱਛਾ, ਕੁੜੀ ਉਹ ਨਾਲ ਸੀ?
ਕੁੜੀ ਸੀ ਕੁਲਦੀਪ ਦੀ।
ਕਿਹਾ ਸੀ ਗੱਡੀ 'ਚ।
ਹੋਰ?
ਕਹਿੰਦੀ ਮੈਂ ਆਪਦਾ ਘਰ ਮੰਦਰ ਕੋਲੇ ਪਾਉਂਗੀ।
ਵੱਡੀ ਕੁੜੀ ਸੀ ਨਾਲ।
ਤੁਹਾਨੂੰ ਰੋਟੀ ਦਾ ਸੌਖਾ ਹੋ ਜਾਊ।
ਹਾਂ, ਤੁਹਾਨੂੰ ਰੋਲ ਦੱਸ ਹੀ ਦਿੰਨੇ ਆ ਵੀ ਕਿਵੇਂ ਰੋਲ ਕਰਿਆ ਸੀ ਭੂਆ ਨੇ। ਉਹ ਨਾ, ਇੱਕ ਮਿੰਟ ਭੂਆ, ਉਹ ਬੁੜੀ ਮੰਨ ਲਓ ਮਾਂ ਪਿਓ ਇਹਨੂੰ ਭੂਆ ਨੂੰ ਨਾ ਸੱਸ ਦਾ ਰੋਲ ਦਿੱਤਾ ਸੀ ਵੀ ਜਵਾਕ ਸੀਗੇ, ਉਹ ਬੰਦਾ ਸੀ ਜਿਹੜਾ, ਜਿਹਦੀ ਮਾਂ ਸੀਗੀ, ਤੇ ਬਹੂ ਕਹਿੰਦੀ ਆਪਾਂ ਵੀ ਬੁੜੀ ਨੂੰ ਲੈ ਕੇ ਨਹੀਂ ਜਾਣਾ ਵੀ ਸੱਸ ਨੂੰ ਵਿਆਹ 'ਚ। ਮੁੰਡਾ ਵੀ ਮੰਨ ਗਿਆ, ਕਹਿੰਦਾ ਹਾਂ, ਕਹਿੰਦਾ ਤੂੰ ਉੱਥੇ ਮੇਰੀ ਬੇਇੱਜ਼ਤੀ ਕਰਾਏਂਗੀ, ਮਾਂ ਆਇਆ ਫਲਾਨਾ, ਤੂੰ ਘਰੀਂ ਰਹਿ। ਜਿਹੜੇ ਜਵਾਕ ਸੀਗੇ ਉਹ ਪੀਤੂ ਵਰਗੇ ਸੀਗੇ, ਕੁੜੀ ਸੀ, ਤੇ ਉਹ ਜਿਹੜੀ ਰੋਲ ਕਰਦੀ ਸੀ ਉਹ ਭੂਆ ਦੀ ਪੋਤੀ ਸੀਗੀ। ਫਿਰ ਉਹਨੇ ਨਾ ਬਾਅਦ ਚ ਰਾਹ ਚ ਆ ਕੇ ਕਿਹਾ ਵੀ ਕਹਿੰਦੇ ਆਹ ਕੌਣ ਬੁੜੀਆਂ?
ਕਿਹਾ ਸੀ ਵੀ ਤੂੰ ਘਰੇ ਰਹਿ, ਗੁਰਦੁਆਰੇ ਰੋਟੀ ਖਾ ਆਈਂ।
ਹਾਂ, ਕਹਿੰਦੇ ਭੂਆ ਵੀ ਇਹਨੂੰ, ਭੂਆ ਨੂੰ ਕਹਿੰਦੇ ਵੀ ਤੂੰ ਗੁਰਦੁਆਰੇ ਰੋਟੀ ਖਾ ਆਈਂ, ਵੀ ਤੂੰ ਘਰੇ ਰਹਿ, ਤੈਂ ਕੀ ਕਰਨਾ ਵਿਆਹ 'ਚ, ਤੇ ਵੀ ਅਸੀਂ ਵਿਆਹ 'ਚ ਖਾ ਲਾਂਗੇ। ਤੇ ਭੂਆ ਨੂੰ ਫਿਰ ਮੰਨ ਲਓ ਜਦੋਂ ਰਾਹ 'ਚ ਜਵਾਕ ਉੱਥੇ ਕੋਈ
ਉਹ ਕਹਿੰਦੇ ਜਵਾਕ ਨੇ
ਕਹਿੰਦੇ ਤੂੰ ਮੰਦਰ 'ਚ ਖਾ ਆਈ।
ਘਰ ਪਾਊਂਗਾ ਵੀ ਤੁਹਾਨੂੰ ਰੋਟੀ ਖਾਣੀ ਸੌਖੀ ਹੋ ਜਾਇਆ ਕਰੂਗੀ।
ਹਾਂ, ਫਿਰ ਕੁੜੀ ਨੇ ਸਮਝਾਇਆ ਮਾਂ ਪਿਓ ਨੂੰ ਵੀ ਕਹਿੰਦੇ ਵੀ ਅਸੀਂ ਵੀ ਤੁਹਾਨੂੰ ਗੁਰਦੁਆਰੇ ਰੋਟੀ ਖਵਾਇਆ ਕਰਾਂਗੇ ਪਾਪਾ। ਫਿਰ ਉਹਨੂੰ ਅਹਿਸਾਸ ਹੋਇਆ ਵੀ ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦਾ, ਵੀ ਜਿਵੇਂ ਆਪਾਂ ਕਰਾਂਗੇ ਉਵੇਂ ਭੁਗਤਾਂਗੇ, ਹਨਾ? ਹਨਾ ਭੂਆ?
ਹਾਂ, ਉਹ ਕਹਿੰਦੀ ਵੀ ਅਸੀਂ ਤਾਂ ਫਿਰ ਮੰਦਰ ਕੋਲ ਹੀ ਘਰ ਪਾ ਲਾਂਗੇ।
ਹਾਂ।
ਸਾਨੂੰ ਸੌਖੀ ਆ ਰੋਟੀ ਖਾਣੀ ਮੰਦਰ 'ਚ।
ਹਾਂ, ਸਹੀ ਗੱਲ ਆ।
ਤੇ ਮੈਨੂੰ ਕਹਿੰਦੇ ਤੂੰ ਤਾਂ ਮੰਦਰ 'ਚ ਹੀ ਰੋਟੀ ਖਾ ਲਿਆ ਕਰ।
ਸਹੀ ਗੱਲ ਆ।
ਉਹ ਮੇਰੀ ਪੋਤੀ ਕਹਿੰਦੀ ਆਪਾਂ ਤਾਂ ਬੇਬੇ ਮੰਦਰ 'ਚ ਹੀ ਘਰ, ਮੰਦਰ ਕੋਲ ਘਰ ਪਾ ਲਾਂਗੇ।
ਹਾਂ, ਵੀ ਮੇਰੇ ਮਾਂ ਪਿਓ ਨੂੰ ਉੱਥੇ ਭੇਜ ਦਿਆ ਕਰਾਂਗੇ।
ਹਾਂ, ਵੀ ਰੋਟੀ ਖਾਣੀ ਸੌਖੀ।
ਫੇਰ ਉਹਨਾਂ ਨੂੰ ਅਹਿਸਾਸ ਹੋਇਆ ਵੀ ਮਾਂ ਪਿਓ ਕੀ ਹੁੰਦਾ।
ਹਾਂ, ਹਾਂ, ਹਾਂ।
ਆਹ ਰੋਲ ਸੀ ਤੇਰਾ ਨਾ, ਵਧੀਆ ਕਰਿਆ ਸੀ ਫੁੱਲ ਰੋਲ।
ਬਾਹਲੀ ਵਧੀਆ ਬਣਾਈ ਕੁੜੀ ਨੇ ਕਦੀ।
ਹਾਂ, ਤੂੰ ਐਂ ਕਰ, ਸਾਡੇ ਕੋਲੇ ਰਹਿ।
ਆਪਾਂ ਬਣਾਇਆ ਕਰਾਂਗੇ। ਹੈਂ? ਆ ਮੇਰੀ ਮੰਮੀ ਹੋਰੀ ਤਾਂ ਬੇਸ਼ਰਮੀ ਮੰਨਦੇ ਆ ਕੈਮਰੇ 'ਚ ਮੂਹਰੇ ਆਉਣ ਦੀ। ਆਪਾਂ ਪਰਿਵਾਰਕ ਵੀਡੀਓ ਬਣਾਇਆ ਕਰਾਂਗੇ।
ਮੈਨੂੰ ਤਾਂ ਭੋਰਾ ਨਹੀਂ ਲੱਗੀ।
ਕੈਮਰੇ ਕੂਮਰੇ ਆਪਾਂ ਲਿਆਉਣੇ ਆ।
ਪਤਾ ਨਹੀਂ ਕੀ ਹੋ ਗਿਆ।
ਉਹ ਮਾਈਕ ਲੱਗ ਜਾਂਦਾ ਇੱਥੇ, ਉਹ ਆਪਾਂ ਪਤਾ ਕੀ ਆ, ਕੈਮਰੇ ਕੰਨੀ ਤਾਂ ਝਾਕੇ ਨਾ, ਫੇਰ ਬੰਦਾ ਸੰਗਦਾ ਹੈ।
ਹਾਂ, ਹਾਂ।
ਕੈਮਰੇ ਕੰਨੀ ਨਾ ਝਾਕੇ।
ਹਾਂ। ਤੇ ਉਹਨਾਂ ਨੇ ਅੰਦਰ ਮੈਨੂੰ ਮੰਜਾ ਡਾਹਤਾ, ਮੰਜੇ ਤੇ ਬਿਠਾ ਕੇ ਤੇ ਮੈਂ ਕਿਹਾ, ਭਾਈ ਮੈਂ ਤਾਂ ਜਾਊਂਗੀ। ਤੇ ਮੈਂ ਕਿਹਾ, ਮੈਂ ਲੰਗਰ ਛਕ ਕੇ, ਕਹਿੰਦਾ, ਮੰਦਰ ਚ ਵਗ ਜਾ।
ਅੱਛਾ।
ਹਾਂ।
ਨਾ, ਨਾ, ਵਧੀਆ ਕਰਿਆ ਸੀ ਰੋਲ।
ਆਇਆ। ਤੇ ਮੈਂ ਜੋੜੇ
ਲੋਕ ਪਰਿਵਾਰਕ ਵੀਡੀਓ ਬਣਾਉਂਦੇ ਆ ਨਾ, ਹਾਂ। ਜੋ ਕੁਛ ਘਰਾਂ 'ਚ ਹੁੰਦਾ ਹੈ, ਉਹੋ ਜਿਹੇ ਵੀਡੀਓ ਪਾਉਂਦੇ ਨੇ ਉਹ।
ਹਾਂ, ਹਾਂ।
ਹਰੇਕ ਦੇ ਘਰੇ ਹੁੰਦਾ ਜੋ ਕੁਛ, ਉਹ ਜਿਵੇਂ ਵੀਡੀਓ ਪਾਉਂਦੇ ਨੇ ਉਹ।
ਹਾਂ, ਹਾਂ। ਤੇ ਫਿਰ ਵਿਚਾਰੀ ਉਹਦੀ ਮਾਂ ਸੀਗੀ, ਮੁੰਡੇ ਦੋਨੇ ਕੁਆਰੇ ਸੀ।
ਹਾਂ।
ਫਿਰ ਰੋਟੀ ਬਣਾਈ ਉਹਦੀ ਮਾਂ ਨੇ, ਬਣਾਈ ਵਧੀਆ।
ਅੱਛਾ, ਉੱਥੇ ਗਈ ਸੀ ਤੂੰ ਰੋਲ ਕਰਨ? ਉਹਨਾਂ ਦੇ ਘਰੇ ਗਈ ਸੀ ਵੀਡੀਓ ਬਣਾਉਣ?
ਹਾਂ, ਹਾਂ, ਘਰੇ ਬਣਾਈ ਉਹਨਾਂ ਨੇ।
ਅੱਛਾ।
ਹਾਂ।
ਠੀਕ ਹੈ।
ਛਤਰੀਆਂ ਜਿਹਾ ਲਾ ਲਾ ਕੇ।
ਹਾਂ, ਹਾਂ, ਹਾਂ।
ਘਰੇ ਬਣਾਈ ਆਪ।
ਚਲੋ ਜੀ, ਮਿਲਦੇ ਆਂ ਅਗਲੇ ਵਲੌਗ ਦੇ ਵਿੱਚ। ਟਾਈਮ ਹੋ ਗਿਆ ਬਾਹਲਾ ਹੁਣ ਤੇ ਵਲੌਗ ਜ਼ਿਆਦਾ ਲੰਬਾ ਹੋ ਜਾਊਗਾ ਫਿਰ। ਚਲੋ, ਸਤਿ ਸ਼੍ਰੀ ਅਕਾਲ ਜੀ, ਬਾਏ। ਮਿਲਦੇ ਆਂ ਅਗਲੇ ਵਲੌਗ ਦੇ ਵਿੱਚ, ਬਾਏ।